ਜਮਾਤ 7ਵੀਂ, ਪਾਠ ਨੰਬਰ 8, kavita ਪਹਿਲ। ਜਾਨਵਰਾਂ ਦੇ ਹਸਪਤਾਲ ਇੱਕ ਬੁੱਧੂ ਖੋਤਾ ਲਿਆਇਆ। ਡਾਕਦਾਰ ਨੇ ਦੇਖ ਬਿਮਾਰੀ ਨੁਸਖ਼ਾ ਇੱਕ ਪੜ੍ਹਾਇਆ।
ਡਾਕਦਾਰ ਨੇ ਦੇਖ ਬਿਮਾਰੀ ਨੁਸਖ਼ਾ ਇੱਕ ਪੜ੍ਹਾਇਆ।
ਕਹਿਣ ਲੱਗਾ, ਇਹ ਚੀਜ਼ਾਂ ਪੀਹ ਕੇ ਇੱਕ ਨਲਕੀ ਵਿੱਚ ਪਾਈਂ। ਨਲਕੀ ਇਸ ਦੀ ਨਾਸ ਵਿੱਚ ਰੱਖ, ਫੂਕ ਜ਼ੋਰ ਕੀ ਲਿਆਈਂ। ਇਹ ਨਸਵਾਰ ਨਾਸ ਦੀ ਰਾਹੀਂ ਜਦੋਂ ਮਗਜ਼ ਵਿੱਚ ਜਾਊ। ਤੇਰੇ ਇਸ ਖੋਤੇ ਨੂੰ ਅਰਬੀ ਘੋੜੇ ਵਾਂਗ ਬਣਾਊ। ਚਿਰ ਮਗਰੋਂ ਖਊ ਖਊ ਕਰਦਾ ਬੁੱਧੂ ਮੁੜ ਕੇ ਆਇਆ। ਬਿੱਜੂ ਵਾਂਗੂ ਬੁਰਾ ਉਸ ਨੇ ਹੈਸੀ ਮੂੰਹ ਬਣਾਇਆ। ਡਾਕਦਾਰ ਨੇ ਸੋਚਿਆ ਹੋਸੀ ਗਧੇ ਦੁਲੱਤੀ ਲਾਈ। ਹਾਸਾ ਰੋਕ ਪੁੱਛਿਆ, ਬੁੱਧੂ, ਇਹ ਕੀ ਸ਼ਕਲ ਬਣਾਈ? ਕਹਿਣ ਲੱਗਿਆ, ਹਟਕੋਰੇ ਲੈ ਕੇ ਮੈਂ ਚੀਜ਼ਾਂ ਸਭ ਲਈਆਂ। ਪੀਸ ਪੂਸ ਕੇ ਛਾਣ ਛੂਣ ਕੇ ਜਦੋਂ ਟਿਚਨ ਹੋ ਗਈਆਂ। ਨਲਕੀ ਵਿੱਚ ਪਾ ਨਲਕੀ ਉਸਦੇ ਨਥਨੇ ਵਿੱਚ ਟਿਕਾਈ। ਦੂਜੀ ਤਰਫੋਂ ਫੂਕ ਲਿਆਣ ਹਿੱਤ ਮੈਂ ਨਲਕੀ ਮੂੰਹ ਪਾਈ। ਮੇਰੀ ਫੂਕੋਂ ਪਹਿਲੇ ਹੀ ਚਾ ਫੂਕ ਗਧੇ ਨੇ ਮਾਰੀ। ਮੇਰੇ ਗਲ ਦੇ ਅੰਦਰ ਧਸ ਗਈ ਝੱਟ ਦਵਾਈ ਸਾਰੀ। ਅੱਲਾ ਬਖਸ਼ੇ ਫੂਕ ਉਸ ਦੀ ਵਾਂਗ ਹਨੇਰੀ ਆਈ। ਨਲਕੀ ਵੀ ਲੰਘ ਜਾਣੀ ਸੀ, ਮੈਂ ਫੜ ਕੇ ਮਸਾਂ ਬਚਾਈ। ਉਸਦੀ ਸੁਣ ਕੇ ਗੱਲ ਡਾਕਟਰ ਹੱਸ ਹੱਸ ਦੂਣਾ ਹੋਇਆ। ਬੁੱਧੂ ਉਸਨੂੰ ਵੇਖ ਹੱਸਦਿਆਂ ਦੂਣਾ ਚੂਣਾ ਰੋਇਆ। ਰੋਂਦੇ ਹੱਸਦੇ ਦੇਖ ਦੋਹਾਂ ਨੂੰ ਸੁਥਰਾ ਵੀ ਮੁਸਕਾਇਆ। ਸੁਣੋ ਬੁੱਧੂ, ਇਸ ਜੱਗ ਨੇ ਹੈ ਪਹਿਲੀ ਤਾਈਂ ਵਡਿਆਇਆ। ਜਿਸ ਦੀ ਫੂਕ ਵੱਜ ਜਾਏ ਪਹਿਲਾਂ, ਜਿੱਤ ਉਸੀ ਦੀ ਕਹਿੰਦੇ। ਤੇਰੇ ਜਿਹੇ ਸੁਸਤ ਪਿਛ ਰਹਿਣੇ, ਰੂੰ ਰੂੰ ਕਰਦੇ ਰਹਿੰਦੇ, ਰੂੰ ਰੂੰ ਕਰਦੇ ਰਹਿੰਦੇ। ਕਲੈਪਿੰਗ।